ਰੱਖੜੀ ਦਾ ਤਿਉਹਾਰ ਇੱਕ ਅਜਿਹਾ ਤਿਉਹਾਰ ਆ ਜਿਹੜਾ ਭੈਣ ਭਰਾ ਦੇ ਪਿਆਰ ਨੂੰ ਦਰਸਾਉਂਦਾ ਏ। ਬੀਬਾ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੇ ਸਰਦਾਰ ਵਿਕਰਮਜੀਤ ਸਿੰਘ ਮਜੀਠਾ ਦੇ ਰੱਖੜੀ ਬੰਨੀ, ਬਹੁਤ ਤਰਲਾ ਮਿੰਨਤੇ ਕਰਨਾ ਪਏ, ਸਰਕਾਰ ਦੇ ਹਾੜੇ ਕੱਢਣੇ ਪਏ ਬੀਬਾ ਹਰਸਿਮਰਤ ਕੌਰ ਬਾਦਲ ਨੂੰ। ਆਪਾਂ ਸਭ ਜਾਣਦੇ ਹਾਂ, ਰੱਖੜੀ ਦਾ ਦਿਨ ਇੱਕ ਅਜਿਹਾ ਦਿਨ ਆ ਜਦੋਂ ਭਰਾ ਆਪਣੀ ਭੈਣ ਨੂੰ ਇਹ ਵਚਨ ਦਿੰਦਾ ਕਿ ਭੈਣੇ, ਜੇਕਰ ਤੇਰੇ ਤੇ ਕੋਈ ਮੁਸੀਬਤ ਆਈ ਤੇ ਉਹ ਤੇਰੀ ਢਾਲ ਬਣ ਕੇ ਖੜੇਗਾ। ਪਰ ਪੰਜਾਬ ਦੀ ਰਾਜਨੀਤੀ ਦੇ ਸਭ ਤੋਂ ਵੱਡੇ ਪਰਿਵਾਰ ਦੇ ਉੱਤੇ ਦਿਨ ਕੋਈ ਅਜਿਹੇ ਆ ਜਿੱਥੇ ਭੈਣ ਨੂੰ ਆਪਣੇ ਭਰਾ ਦੇ ਲਈ ਢਾਲ ਬਣ ਕੇ ਖੜਨਾ ਪੈ ਰਿਹਾ ਏ। ਆਪਾਂ ਸਭ ਜਾਣਦੇ ਹਾਂ ਬੀਬਾ ਹਰਸਿਮਰਤ ਕੌਰ ਬਾਦਲ ਦੀ ਸ਼ਖਸੀਅਤ ਨੂੰ ਤੇ ਉਹਨਾਂ ਦੀ ਪਾਵਰ ਨੂੰ। ਵਿਕਰਮਜੀਤ ਸਿੰਘ ਮਜੀਠਾ ਅੱਜ ਜਿਸ ਵੀ ਮੁਕਾਮ ਤੇ ਆ, ਜਿੱਡਾ ਵੱਡਾ ਵੀ ਉਹਨਾਂ ਦਾ ਨਾਮ ਆ, ਉਹਨਾਂ ਦੇ ਪਿੱਛੇ ਸਭ ਤੋਂ ਵੱਡੀ ਵਜ੍ਹਾ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ। ਬੀਬਾ ਹਰਸਿਮਰਤ ਕੌਰ ਬਾਦਲ ਦੇ ਭਰਾ ਹੋਣ ਕਰਕੇ ਹੀ ਉਹਨਾਂ ਨੂੰ ਮਜੀਠੇ ਤੋਂ ਟਿਕਟ ਮਿਲੀ ਸੀ ਤੇ ਉੱਥੋਂ 2007 ਚ ਪਹਿਲੀ ਵਾਰ ਜਿੱਤਣ ਤੋਂ ਬਾਅਦ ਉਹਨਾਂ ਨੂੰ ਪੰਜਾਬ ਦੀ ਕੈਬਨਿਟ ਦੇ ਵਿੱਚ ਜਗ੍ਹਾ ਵੀ ਮਿਲੀ ਸੀ। ਬੀਬਾ ਹਰਸਿਮਰਤ ਕੌਰ ਬਾਦਲ ਕੇਂਦਰ ਦੇ ਵਿੱਚ ਮੰਤਰੀ ਰਹੇ ਆ ਤੇ ਸਰਕਾਰ ਨਰਿੰਦਰ ਮੋਦੀ ਦੀ ਆ। ਬੀਬਾ ਹਰਸਿਮਰਤ ਕੌਰ ਬਾਦਲ ਦੇਸ਼ ਦੇ ਵਿੱਚ ਉਹਨਾਂ ਚੁਣੌਵੀਆਂ ਜਿਹੜੀਆਂ ਸ਼ਖਸੀਅਤਾਂ ਦੇ ਵਿੱਚੋਂ ਆਉਂਦੀ ਆ ਜਿਨ੍ਹਾਂ ਦੇ ਬਾਰੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰਦਾ ਏ। ਭਾਵੇਂ ਅਕਾਲੀ ਦਲ ਦਾ ਭਾਜਪਾ ਦੇ ਨਾਲ ਗੱਠਜੋੜ ਟੁੱਟਿਆ ਹੋਇਆ ਏ, ਪਰ ਪਿਛਲੇ ਦਿਨੀ ਬੀਬਾ ਹਰਸਿਮਰਤ ਕੌਰ ਦਾ ਜਿਹੜਾ ਜਨਮ ਦਿਨ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੋਸਟ ਪਾ ਕੇ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਸੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆ ਤੇ ਆਮ ਆਦਮੀ ਪਾਰਟੀ ਪੂਰੇ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਜਿੱਤੀ ਹੋਈ ਆ। ਜੇਕਰ ਗੱਲ ਕੀਤੀ ਜਾਵੇ ਵਿਕਰਮਜੀਤ ਮਜੀਠੇ ਦੀ, ਉਹਨਾਂ ਦੇ ਉੱਤੇ ਡੀਏ ਨੇ ਕੇਸ ਬਣਾਇਆ ਹੋਇਆ ਏ। ਹੁਣ ਗੱਲ ਕੀਤੀ ਜਾਵੇ ਬੀਬਾ ਹਰਸਿਮਰਤ ਕੌਰ ਬਾਦਲ ਦੀ, ਤੇ ਵਿਕਰਮਜੀਤ ਮਜੀਠਾ ਲਈ ਇਕੱਲੀ ਇਹੀ ਆਸ ਬਚਦੀ ਆ ਕਿ ਬੀਬਾ ਹਰਸਿਮਰਤ ਕੌਰ ਬਾਦਲ ਹੀ ਵਿਕਰਮਜੀਤ ਸਿੰਘ ਮਜੀਠੇ ਨੂੰ ਪੰਜਾਬ ਸਰਕਾਰ ਜਿਹੜੇ ਜਕੜ ਦੇ ਵਿੱਚ ਲਈ ਬੈਠੀ ਆ ਉਸ ਦੇ ਵਿੱਚੋਂ ਛੁਡਾ ਸਕਦੀ ਆ, ਕਿਉਂਕਿ ਕੇਂਦਰ ਦੀ ਦਖਲਅੰਦਾਜ਼ੀ ਤੋਂ ਬਿਨਾਂ ਵਿਕਰਮਜੀਤ ਮਜੀਠੇ ਦਾ ਇਸ ਕੇਸ ਚੋਂ ਛੁੱਟਣਾ ਨਾਮੁਮਕਿਨ ਆ। ਬੀਬਾ ਜੀ ਦੇ ਨਾਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਮਨਮੁਟਾਵ ਦੀਆਂ ਖਬਰਾਂ ਮੀਡੀਆ ਦੇ ਵਿੱਚ ਕਾਫੀ ਚੱਲ ਰਹੀਆਂ ਸੀ। ਇਹਨਾਂ ਖਬਰਾਂ ਤੇ ਉਦੋਂ ਵਿਰਾਮ ਲੱਗਾ ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਨਾਭਾ ਜੇਲ੍ਹ ਦੇ ਵਿੱਚ ਜਾਂਦੇ ਆ ਵਿਕਰਮਜੀਤ ਮਜੀਠੇ ਦੇ ਰੱਖੜੀ ਬੰਨਣ ਦੇ ਲਈ।
ਉਦੋਂ ਇਹਨਾਂ ਸਭ ਖਬਰਾਂ ਦੇ ਉੱਤੇ ਵਿਰਾਮ ਲੱਗ ਗਿਆ, ਕਿਉਂਕਿ ਪਹਿਲਾਂ ਇੱਕ ਜਨਤਕ ਸੰਬੋਧਨ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਗੱਲ ਆਖੀ ਸੀ ਕਿ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਦੇ ਨਾਲ ਵਿਕਰਮਜੀਤ ਮਜੀਠੇ ਦੀ ਬੋਲਬਾਣੀ ਬੰਦ ਆ। ਉਹਨਾਂ ਨੇ ਆਖਿਆ ਸੀ ਕਿ ਵਿਕਰਮਜੀਤ ਸਿੰਘ ਮਜੀਠਾ ਤੇ ਗੁਰਮੇਹਰ ਸਿੰਘ ਮਜੀਠਾ ਇਹ ਦੋ ਭਰਾ, ਤੀਜੀ ਇਹਨਾਂ ਦੀ ਭੈਣ ਹਰਸਿਮਰਤ ਕੌਰ ਬਾਦਲ ਆ। ਦੋਹਾਂ ਭਰਾਵਾਂ ਦੇ ਵਿੱਚ ਪ੍ਰਾਪਰਟੀ ਨੂੰ ਵੰਡਣ ਨੂੰ ਲੈ ਕੇ ਕਲੇਸ਼ ਚੱਲਦਾ ਪਿਆ ਤੇ ਬੀਬਾ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੂਜੇ ਮਜੀਠਾ ਦੇ ਭਰਾ ਗੁਰਮੇਹਰ ਸਿੰਘ ਮਜੀਠੇ ਦਾ ਸਾਥ ਦੇ ਰਹੇ ਆ। ਇਸ ਕਰਕੇ ਵਿਕਰਮਜੀਤ ਸਿੰਘ ਮਜੀਠਾ ਦੇ ਨਾਲ ਕੋਈ ਇਹਨਾਂ ਦਾ ਤਾਲੁਕਾਤ ਨਹੀਂਗਾ। ਪਰ ਕੱਲ ਜਦੋਂ ਰੱਖੜੀ ਬੰਨਣ ਗਏ ਬੀਬਾ ਹਰਸਿਮਰਤ ਕੌਰ ਬਾਦਲ, ਉਦੋਂ ਸਾਰੀਆਂ ਖਬਰਾਂ ਦੇ ਉੱਤੇ ਵਿਰਾਮ ਲੱਗ ਗਿਆ। ਪਰ ਸਰਕਾਰ ਦੀ ਸਖਤੀ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਕੱਲ ਖਾਲੀ ਹੱਥੀਂ ਮੁੜਨਾ ਪਿਆ, ਕਿਉਂਕਿ ਪੰਜਾਬ ਸਰਕਾਰ ਇੰਨੀ ਸਖਤ ਹੋਈ ਹੋਈ ਆ, ਜਿੱਥੇ ਦੂਸਰੇ ਕੈਦੀਆਂ ਦੇ ਉਹਨਾਂ ਦੇ ਪਰਿਵਾਰਕ ਮੈਂਬਰ ਯਾਨੀ ਕਿ ਭੈਣਾਂ ਨੇ ਰੱਖੜੀ ਬੰਨੀ, ਪਰ ਪੋਲੀਟੀਕਲ ਵੰਡੇਟਾ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਸਰਦਾਰ ਵਿਕਰਮਜੀਤ ਸਿੰਘ ਮਜੀਠਾ ਦੇ ਰੱਖੜੀ ਬੰਨਣ ਦੇ ਉੱਤੇ ਜਿਹੜੀ ਉਹਨਾਂ ਨੂੰ ਮਨਾਹੀ ਕੀਤੀ ਗਈ ਤੇ ਉਹਨਾਂ ਨੂੰ ਰੱਖੜੀ ਨਹੀਂ ਬੰਨਣ ਦਿੱਤੀ ਗਈ।